ਹੁਣ ਆਮ ਮਨੁੱਖ ਦਾ ਸਵਾਲ ਆ ਵੀ ਜਿਹੜੇ ਇਹ ਇੰਦਰੀਆਂ ਦੇ ਰਸ ਨੇ, ਵੀ ਇਹਨਾਂ ਨੂੰ ਤਿਆਗੋ, ਵੀ ਜੇ ਤਿਆਗੀਏ ਫਿਰ ਪਰਮਾਤਮਾ ਨੇ ਬਣਾਏ ਕਿਉਂ? ਫਿਰ ਬਣਾਏ ਕਿਉਂ? ਮਹਾਰਾਜ ਕਹਿੰਦੇ ਇਹਨਾਂ ਨੂੰ ਤਿਆਗਣ ਦੀ ਲੋੜ ਨਹੀਂ, ਇਹਨਾਂ ਨੂੰ ਸੀੜ੍ਹੀ ਬਣਾਓ। ਸੀੜ੍ਹੀ ਬਣਾਓ ਅਤੇ ਜਿਸ ਰਸ ਦੇ ਵਿੱਚ ਜਾ ਰਹੇ ਹੋ ਉਹਨੂੰ ਪੂਰਨਤਾ ਦੇ ਨਾਲ ਉਹਦੇ ਵਿੱਚੋਂ ਦੀ ਕ੍ਰੋਸ ਕਰੋ, ਉਹਦੇ ਵਿੱਚੋਂ ਦੀ ਲੰਘ ਜਾਓ। ਦੇਖੋ, ਜਿਵੇਂ ਕਿ ਇੱਕ ਮਨੁੱਖ ਇੱਕ ਨ੍ਰਿੱਤ ਦੇਖ ਰਿਹਾ। ਹੁਣ ਨ੍ਰਿੱਤ ਦੇਖ ਰਿਹਾ, ਨ੍ਰਿੱਤ ਦੇਖਦਾ ਦੇਖਦਾ ਹੁਣ ਜੋ ਲੜਕੀ ਨ੍ਰਿੱਤ ਕਰ ਰਹੀ ਆ, ਉਹਦੀ ਦ੍ਰਿਸ਼ਟੀ ਸਿਰਫ ਲੜਕੀ 'ਤੇ ਨਾ ਰੁਕੇ, ਇਤਨਾ ਨ੍ਰਿੱਤ ਦੇ ਵਿੱਚ ਲੀਨ ਹੋ ਜੇ ਕਿ ਨ੍ਰਿੱਤ ਦੇ ਵਿੱਚ ਦੀ ਦ੍ਰਿਸ਼ਟੀ ਨਿਕਲਦੀ ਉਹਦੀ ਕਰਤੇ ਨਾਲ ਜਾ ਜੁੜੇ, ਨ੍ਰਿੱਤ ਕ੍ਰਾਸ ਕਰ ਜੇ। ਫਿਰ ਤਾਂ ਉਹੀ ਨ੍ਰਿੱਤ ਜੇ ਦੁਬਾਰਾ ਦੁਬਾਰਾ ਉਹਦੇ ਅੱਗੇ ਪੇਸ਼ ਹੋ ਰਿਹਾ, ਉਹਦਾ ਰਸ ਉਸ ਤਰ੍ਹਾਂ ਹੀ ਵੱਧਦਾ ਜਾਊਗਾ ਅਤੇ ਉਸ ਲੜਕੀ ਦੇ ਪ੍ਰਤੀ ਐਸੇ ਮਨੁੱਖ ਦਾ ਕੋਈ ਆਕਰਸ਼ਣ ਵੀ ਨਹੀਂ, ਵਾਸ਼ਨਾ ਭਰਿਆ ਆਕਰਸ਼ਣ ਨਹੀਂ ਪੈਦਾ ਹੋਊਗਾ, ਕਿਉਂਕਿ ਉਹ ਕਰਤੇ ਨਾਲ ਜੁੜ ਗਿਆ, ਉਹ ਨ੍ਰਿੱਤ ਆਇਆ ਕਿੱਥੋਂ ਆ, ਉਹਦੇ ਨਾਲ ਜੁੜ ਗਿਆ। ਹੁਣ ਇਸ ਤਰ੍ਹਾਂ ਜਿਹੜੇ ਇਹ ਇੰਦਰੀਆਂ ਨੇ, ਇੰਦਰੀਆਂ ਦੇ ਰਸ ਜੋ ਪਰਮਾਤਮਾ ਨੇ ਬਣਾਏ ਨੇ, ਇਹਨਾਂ ਦਾ ਕਾਰਨ ਬੜਾ ਮਹੱਤਵਪੂਰਨ ਆ। ਇਹ ਐਵੇਂ ਨਹੀਂ ਬਣਾਏ। ਜੇ ਇੰਦਰੀਆਂ ਦੇ ਰਸ ਨਾ ਹੋਣ, ਪਰ ਮਨੁੱਖ ਸੰਸਾਰ 'ਤੇ ਇੱਕ ਮਿੰਟ ਵੀ ਜੀਣਾ ਮੁਸ਼ਕਿਲ ਆ, ਕਿਉਂਕਿ ਰਸ ਦੇ ਆਧਾਰਿਤ ਹੀ ਜਿਉਂਦਾ। ਹੁਣ ਅਸੀਂ ਇੱਥੇ ਬੈਠੇ ਹਾਂ, ਕੋਈ ਨਾ ਕੋਈ ਰਸ ਦੀ ਉਮੀਦ ਲਈ ਬੈਠੇ ਹਾਂ ਵੀ ਆਉਣ ਵਾਲੇ ਸਮੇਂ 'ਚ ਇਹ ਚੀਜ਼ ਮਿਲੂਗੀ, ਸਾਨੂੰ ਰਸ ਆਊਗਾ। ਹੁਣ ਜਬ ਲਗ ਸੁਆਸ ਤਬ ਲਗ ਆਸ। ਜੇ ਆਸ ਖਤਮ ਹੋ ਜੇ ਆਉਣ ਵਾਲੇ ਸਮੇਂ ਦੀ, ਅਸੀਂ ਇੱਥੇ ਬੈਠੇ ਹੁਣੀ ਮੁਰਦਾ ਹਾਂ, ਹੁਣੀ ਮੁਰਦਾ ਹੋ ਜਾਵਾਂਗੇ। ਕਿਉਂ? ਆਉਣ ਵਾਲੇ ਸਮੇਂ ਦੀ ਕੋਈ ਉਮੀਦ ਹੀ ਨਹੀਂ। ਜਬ ਲਗ ਸੁਆਸ ਤਬ ਲਗ ਆਸ, ਸੁਆਸ ਤੇ ਆਸ ਦਾ ਝੋਲੀ ਦਾਮਨ ਦਾ ਸਾਥ ਆ।